ਨਵੇਂ ਕਾਨੂੰਨ ਦੇ ਬਣਨ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਹੈ ਕਿ ਘੱਟ ਉਮਰ ਦੇ ਬੱਚੇ ਹਲੇ ਵੀ ਸਕੂਲਾਂ ਨੂੰ ਜਾਂ ਫਿਰ ਬਾਜ਼ਾਰਾਂ ਦੇ ਵਿੱਚ ਉਹ ਵਾਹਨ ਵਹੀਕਲ ਲੈ ਕੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੀ ਪੁਲਿਸ ਨੇ ਸਖਤੀ ਵਰਤਦੇ ਹੋਏ ਇਹਨਾਂ ਨਿਆਣਿਆਂ ਦੇ ਚਲਾਨ ਕੱਟ ਕੇ ਉਹਨਾਂ ਦੇ ਹੱਥਾਂ ਦੇ ਉੱਤੇ ਰੱਖੇ ਤੇ ਨਾਲ ਹੀ ਜਿਹੜੀ ਹੋਰ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਵੀ ਅਮਲ ਦੇ ਵਿੱਚ ਲਿਆਂਦੀ ਗਈ। ਹਾਲਾਂਕਿ ਬੱਚੇ ਸਿਫਾਰਸ਼ਾਂ ਲਗਾਉਂਦੇ ਵੀ ਨਜ਼ਰ ਆਏ, ਪਰ ਅਧਿਕਾਰੀਆਂ ਨੇ ਇਹਨਾਂ ਦੀ ਇੱਕ ਨਾ ਸੁਣੀ।
ਤੁਸੀਂ ਜਾਗਰੂਕਤਾ ਕੈਂਪ ਵੀ ਪੰਜਾਬ ਦੀ ਤਰ੍ਹਾਂ ਹੁਸ਼ਿਆਰਪੁਰ 'ਚ ਵੀ ਲਾਏ ਔਰ ਉਸ ਤੋਂ ਬਾਅਦ ਵਾਰਨਿੰਗਸ ਵੀ ਬੱਚਿਆਂ ਨੂੰ ਰੋਕ ਰੋਕ ਕੇ ਦਿੱਤੀਆਂ ਵੀ ਬੱਚਿਓ ਨਾ ਚਲਾਓ, ਸੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ।
ਹਾਂਜੀ ਹਾਂਜੀ
ਹੁਣ ਇਹ ਜਿਹੜਾ ਰੂਲ, ਜਿਹੜੇ ਇਹ ਧਾਰਾ ਇਹ ਲਾਗੂ ਹੋ ਚੁੱਕੀ ਆ, ਹੁਣ ਕਿਵੇਂ ਦੀ ਸਖਤੀ ਔਰ ਕਿਵੇਂ ਦਾ ਐਕਸ਼ਨ ਮੋਡ ਦੇਖਣ ਨੂੰ ਮਿਲ ਰਿਹਾ?
ਬਿਲਕੁਲ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਕੀਤੀ ਜਾਵੇਗੀ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਬਹੁਤ ਸਖਤ ਹਦਾਇਤਾਂ, ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇਹ ਹੁਣ ਜਿਹੜੀ ਆਦਤ ਬੱਚਿਆਂ ਨੂੰ ਪਈ ਹੈ ਜਾਂ ਪੇਰੈਂਟਸ ਨੂੰ ਪਈ ਹੈ ਕਿ ਬੱਚਿਆਂ ਨੂੰ ਭੇਜ ਦਿਓ ਵਹੀਕਲ ਦੇ ਕੇ, ਪੁਰਾਣੀ ਆਦਤ ਪਈ, ਇਹਨੂੰ ਜਾਂਦੇ ਜਾਂਦੇ ਟਾਈਮ ਤੇ ਲੱਗੂਗਾ, ਪਰ ਇਹ ਇੱਕਦਮ ਹੁਣ ਖਤਮ ਕੀਤੀ ਜਾਊਗੀ। ਬੱਚੇ ਦਾ ਜੀਵਨ ਵੀ ਖਤਰੇ 'ਚ ਹੈ ਤੇ ਜਿਹੜਾ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਤਿੰਨ ਸਾਲ ਦੀ ਜਿਹੜੀ ਜਦੋਂ ਕੈਦ ਹੋਊਗੀ। ਹੁਣ ਵੀ ਆਪਾਂ ਇੱਕ ਬੱਚੇ ਦਾ ਇਹਦੇ 'ਚ ਚਲਾਨ ਕੱਟਿਆ, ਕੱਲ੍ਹ ਵੀ ਕੱਟਿਆ, ਬੜੀਆਂ ਸਿਫਾਰਸ਼ਾਂ ਪਾ ਰਿਹਾ, ਤਰ੍ਹਾਂ ਤਰ੍ਹਾਂ ਦੀ ਸਿਫਾਰਸ਼ਾਂ ਪਾ ਰਿਹਾ ਜੀ ਇਹਨੂੰ ਕੁਝ ਕੀਤਾ ਜਾਵੇ। ਇਹ ਬਿਲਕੁਲ ਕੁਝ ਨਹੀਂ ਹੋਣਾ। ਜਿਹੜਾ ਚਲਾਨ ਕੱਟਿਆ ਗਿਆ, ਇਹ 'ਤੇ ਜੋ ਐਕਸ਼ਨ ਹੈ ਉਹ ਲੀਗਲ ਐਕਸ਼ਨ ਲਿਆ ਜਾਣਾ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਛੋਟੇ ਬੱਚਿਆਂ ਨੂੰ ਨਾ ਭੇਜੋ ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ। ਜਦੋਂ ਕੋਈ ਰਸ਼ ਵਹੀਕਲ ਕੋ ਕੋਈ ਇੱਕਦਮ ਆਉਂਦਾ, ਛੋਟੇ ਬੱਚੇ ਉਸ ਚੀਜ਼ ਨੂੰ ਹੈਂਡਲ ਨਹੀਂ ਕਰ ਸਕਦੇ, ਆਪਣੀ ਜਾਨ ਜਿਹੜੀ ਹੈ ਖਤਰੇ ਵਿੱਚ ਪਾਉਂਦੇ ਆ। ਪਲੀਜ਼ ਪੇਰੈਂਟਸ ਨੂੰ ਰਿਕੁਐਸਟ ਹੈ, ਆਪ ਬੱਚਿਆਂ ਨੂੰ ਸਕੂਲੇ ਲੈ ਕੇ ਆਓ, ਆਪ ਛੱਡ ਕੇ ਆਓ, ਨਹੀਂ ਤਾਂ ਉਹਨਾਂ ਨੂੰ ਸਾਈਕਲ ਲੈ ਦਿਓ, ਉਹ ਆਰਾਮ ਨਾਲ ਜਾਣ ਤੇ ਆਰਾਮ ਨਾਲ ਆਉਣ।
ਭਗਤ ਜੀ, ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਜਿਹੜੇ ਜਾਗਰੂਕਤਾ ਕੈਂਪ ਲਗਾਏ ਗਏ ਜਾਂ ਵਾਰਨਿੰਗ ਦਿੱਤੀਆਂ ਗਈਆਂ, ਵੀਹ ਦਿਨ ਦਾ ਟਾਈਮ ਵੀ ਵਧਾਇਆ ਗਿਆ ਇਸ ਇਹਨੂੰ ਇਸ ਸੋਧ ਦੇ ਵਿੱਚ, ਪਰ ਕਿਤੇ ਨਾ ਕਿਤੇ ਅਣਦੇਖੀ ਹੱਲੇ ਵੀ ਲਗਾਤਾਰ ਜਾਰੀ ਹੈ।
ਜੀ ਜੀ ਹਾਂਜੀ ਹਾਂਜੀ ਹਾਂਜੀ
ਹੁਣ ਕਿੱਦਾਂ ਦੀ ਸਖਤੀ ਦੇਖਣ ਨੂੰ ਮਿਲ?
ਹਜੇ ਵੀ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਨਾ ਕਿ ਜਿਹੜੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਇਦਾਂ ਦੀਆਂ ਆਦਤਾਂ ਪਈਆਂ, ਉਹ ਹੁਣ ਜਾਣ ਲੱਗਿਆਂ ਥੋੜ੍ਹਾ ਟਾਈਮ ਲੱਗੂਗਾ। ਹੁਣ ਦੋ ਚਾਰ ਦੋ ਚਾਰ ਦਿਨ ਦੇ ਵਿੱਚ, ਜਿੱਦਾਂ ਹੁਣ ਅੱਜ ਚਲਾਨ ਕੱਟੇ ਆ, ਕੱਲ੍ਹ ਚਲਾਨ ਕੱਟੇ ਆ, ਇਹ ਲਗਾਤਾਰ ਕੱਟਦੇ ਰਹਿਣਗੇ ਤੇ ਪੇਰੈਂਟਸ ਨੇ ਆਪਣੇ ਆਪ ਹੀ ਬੰਦ ਕਰ ਦੇਣਾ। ਤੁਸੀਂ ਇਹਦਾ ਰਿਜ਼ਲਟ ਦੇਖੋਗੇ ਚੌਦਾਂ ਨੌ ਤੋਂ ਬਾਅਦ ਚ, ਚੌਦਾਂ ਨੌ ਤੋਂ ਬਾਅਦ ਜਦੋਂ ਸਜ਼ਾਵਾਂ ਹੋਣੀਆਂ, ਪੱਚੀ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਹੋਣਾ ਪੇਰੈਂਟਸ ਨੂੰ, ਫਿਰ ਇਹਨਾਂ ਨੂੰ ਪਤਾ ਲੱਗਣਾ ਵੀ ਅਸੀਂ ਜਿਹੜੀ ਅਵੇਅਰਨੈਸ ਕਰਦੇ ਸੀ ਉਹ ਇਸੇ ਕਰਕੇ ਕਰਦੇ ਸੀ ਵੀ ਇਸ ਚੀਜ਼ ਤੋਂ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਤਿੰਨ ਸਾਲ ਜਿਹੜੀ ਕੈਦ ਹੋਣੀ ਹੈ, ਇਹ ਤੋਂ ਬਚਿਆ ਜਾਵੇ। ਪਰ ਜਿਹੜੇ ਨਹੀਂ ਹਟ ਰਹੇ, ਉਹ ਜ਼ਰੂਰ ਇਸ ਚੀਜ਼ ਦਾ ਜਿਹੜਾ ਗਿਫਟ ਹੈ ਲੈਣਗੇ ਉਹ।
ਓਕੇ, ਤੁਸੀਂ ਜਾਗਰੂਕਤਾ ਕੈਂਪ ਵੀ ਪੰਜਾਬ ਦੀ ਤਰ੍ਹਾਂ ਹੁਸ਼ਿਆਰਪੁਰ 'ਚ ਵੀ ਲਾਏ ਔਰ ਉਸ ਤੋਂ ਬਾਅਦ ਵਾਰਨਿੰਗਸ ਵੀ ਬੱਚਿਆਂ ਨੂੰ ਰੋਕ ਰੋਕ ਕੇ ਦਿੱਤੀਆਂ ਵੀ ਬੱਚਿਓ ਨਾ ਚਲਾਓ, ਸੋ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ।
ਹਾਂਜੀ ਹਾਂਜੀ
ਹੁਣ ਇਹ ਜਿਹੜਾ ਰੂਲ, ਜਿਹੜੇ ਇਹ ਧਾਰਾ ਇਹ ਲਾਗੂ ਹੋ ਚੁੱਕੀ ਆ, ਹੁਣ ਕਿਵੇਂ ਦੀ ਸਖਤੀ ਔਰ ਕਿਵੇਂ ਦਾ ਐਕਸ਼ਨ ਮੋਡ ਦੇਖਣ ਨੂੰ ਮਿਲ ਰਿਹਾ?
ਬਿਲਕੁਲ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਕੀਤੀ ਜਾਵੇਗੀ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਬਹੁਤ ਸਖਤ ਹਦਾਇਤਾਂ ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇਹ ਹੁਣ ਜਿਹੜੀ ਆਦਤ ਬੱਚਿਆਂ ਨੂੰ ਪਈ ਹੈ ਜਾਂ ਪੇਰੈਂਟਸ ਨੂੰ ਪਈ ਹੈ ਕਿ ਬੱਚੇ ਨੂੰ ਭੇਜ ਦਿਓ ਵਹੀਕਲ ਦੇ ਕੇ, ਪੁਰਾਣੀ ਆਦਤ ਪਈ, ਇਹਨੂੰ ਜਾਂਦੇ ਜਾਂਦੇ ਟਾਈਮ ਤੇ ਲੱਗੂਗਾ, ਪਰ ਇਹ ਇੱਕਦਮ ਹੁਣ ਖਤਮ ਕੀਤੀ ਜਾਊਗੀ। ਬੱਚੇ ਦਾ ਜੀਵਨ ਵੀ ਖਤਰੇ 'ਚ ਹੈ ਤੇ ਜਿਹੜਾ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਤਿੰਨ ਸਾਲ ਦੀ ਜਿਹੜੀ ਜਦੋਂ ਕੈਦ ਹੋਊਗੀ। ਹੁਣ ਵੀ ਆਪਾਂ ਇੱਕ ਬੱਚੇ ਦਾ ਜਿਹੜਾ ਚਲਾਨ ਕੱਟਿਆ, ਕੱਲ੍ਹ ਵੀ ਕੱਟਿਆ, ਬੜੀਆਂ ਸਿਫਾਰਸ਼ਾਂ ਪਾ ਰਿਹਾ, ਤਰ੍ਹਾਂ ਤਰ੍ਹਾਂ ਦੀ ਸਿਫਾਰਸ਼ਾਂ ਪਾ ਰਿਹਾ ਜੀ ਇਹਨੂੰ ਕੁਝ ਕੀਤਾ ਜਾਵੇ। ਇਹ ਬਿਲਕੁਲ ਕੁਝ ਨਹੀਂ ਹੋਣਾ। ਜਿਹੜਾ ਚਲਾਨ ਕੱਟਿਆ ਗਿਆ, ਇਹ 'ਤੇ ਜੋ ਐਕਸ਼ਨ ਹੈ ਉਹ ਲੀਗਲ ਐਕਸ਼ਨ ਲਿਆ ਜਾਣਾ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਛੋਟੇ ਬੱਚਿਆਂ ਨੂੰ ਨਾ ਭੇਜੋ ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ। ਜਦੋਂ ਕੋਈ ਰਸ਼ ਵਹੀਕਲ ਕੋਈ ਇੱਕਦਮ ਆਉਂਦਾ, ਛੋਟੇ ਬੱਚੇ ਉਸ ਚੀਜ਼ ਨੂੰ ਹੈਂਡਲ ਨਹੀਂ ਕਰ ਸਕਦੇ, ਆਪਣੀ ਜਾਨ ਜਿਹੜੀ ਹੈ ਖਤਰੇ ਵਿੱਚ ਪਾਉਂਦੇ ਆ। ਪਲੀਜ਼ ਪੇਰੈਂਟਸ ਨੂੰ ਰਿਕੁਐਸਟ ਹੈ, ਆਪ ਬੱਚਿਆਂ ਨੂੰ ਸਕੂਲੇ ਲੈ ਕੇ ਆਓ, ਆਪ ਛੱਡ ਕੇ ਆਓ, ਨਹੀਂ ਤਾਂ ਉਹਨਾਂ ਨੂੰ ਸਾਈਕਲ ਲੈ ਦਿਓ, ਉਹ ਆਰਾਮ ਨਾਲ ਜਾਣ ਤੇ ਆਰਾਮ ਨਾਲ ਆਉਣ।
ਭਗਤ ਜੀ, ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਜਿਹੜੇ ਜਾਗਰੂਕਤਾ ਕੈਂਪ ਲਗਾਏ ਗਏ ਜਾਂ ਵਾਰਨਿੰਗ ਦਿੱਤੀਆਂ ਗਈਆਂ, ਵੀਹ ਦਿਨ ਦਾ ਟਾਈਮ ਵੀ ਵਧਾਇਆ ਗਿਆ ਇਸ ਇਹਨੂੰ ਇਸ ਸੋਧ ਦੇ ਵਿੱਚ, ਪਰ ਕਿਤੇ ਨਾ ਕਿਤੇ ਅਣਦੇਖੀ ਹੱਲੇ ਵੀ ਲਗਾਤਾਰ ਜਾਰੀ ਹੈ।
ਜੀ ਜੀ ਹਾਂਜੀ ਹਾਂਜੀ ਹਾਂਜੀ
ਹੁਣ ਕਿੱਦਾਂ ਦੀ ਸਖਤੀ ਦੇਖਣ ਨੂੰ ਮਿਲੀ?
ਅਜੇ ਵੀ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਨਾ ਕਿ ਜਿਹੜੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਇਦਾਂ ਦੀਆਂ ਆਦਤਾਂ ਪਈਆਂ, ਉਹ ਹੁਣ ਜਾਣ ਲੱਗਿਆਂ ਥੋੜ੍ਹਾ ਟਾਈਮ ਲੱਗੂਗਾ। ਹੁਣ ਇਹ ਦੋ ਚਾਰ ਦੋ ਚਾਰ ਦਿਨ ਦੇ ਵਿੱਚ, ਜਿੱਦਾਂ ਹੁਣ ਅੱਜ ਚਲਾਨ ਕੱਟੇ ਆ, ਕੱਲ੍ਹ ਚਲਾਨ ਕੱਟੇ ਆ, ਇਹ ਲਗਾਤਾਰ ਕੱਟਦੇ ਰਹਿਣਗੇ ਤੇ ਪੇਰੈਂਟਸ ਨੇ ਆਪਣੇ ਆਪ ਹੀ ਬੰਦ ਕਰ ਦੇਣਾ। ਤੁਸੀਂ ਇਹਦਾ ਰਿਜ਼ਲਟ ਦੇਖੋਗੇ ਚੌਦਾਂ ਨੌ ਤੋਂ ਬਾਅਦ ਚ, ਚੌਦਾਂ ਨੌ ਤੋਂ ਬਾਅਦ ਜਦੋਂ ਸਜ਼ਾਵਾਂ ਹੋਣੀਆਂ, ਪੱਚੀ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਹੋਣਾ ਪੇਰੈਂਟਸ ਨੂੰ, ਫਿਰ ਇਹਨਾਂ ਨੂੰ ਪਤਾ ਲੱਗਣਾ ਵੀ ਅਸੀਂ ਜਿਹੜੀ ਅਵੇਅਰਨੈਸ ਕਰਦੇ ਸੀ ਉਹ ਇਸੇ ਕਰਕੇ ਕਰਦੇ ਸੀ ਵੀ ਇਸ ਚੀਜ਼ ਤੋਂ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਤੇ ਤਿੰਨ ਸਾਲ ਜਿਹੜੀ ਕੈਦ ਹੋਣੀ ਹੈ, ਇਹ ਤੋਂ ਬਚਿਆ ਜਾਵੇ। ਪਰ ਜਿਹੜੇ ਨਹੀਂ ਹਟ ਰਹੇ, ਉਹ ਜ਼ਰੂਰ ਇਸ ਚੀਜ਼ ਦਾ ਜਿਹੜਾ ਗਿਫਟ ਹੈ ਲੈਣਗੇ ਉਹ।
ਖੈਰ, ਜੇਕਰ ਇਸ ਤਰੀਕੇ ਦੇ ਨਾਲ ਸਖਤੀ ਵਰਤੀ ਜਾਵੇਗੀ ਤਾਂ ਜਿਹੜੇ ਨਾਬਾਲਗ ਬੱਚੇ ਨੇ ਉਹ ਹੁਣ ਵਹੀਕਲ ਚੱਕਣਾ ਬੰਦ ਜ਼ਰੂਰ ਕਰ ਦੇਣਗੇ। Bureau report, Harf Punjab T V.